ਕੋਠੀ ਦੀ ਡਿਮਾਂਡ ਸਿਰਫ ਮਾਲਕ ਨੇ 12 ਲੱਖ ਰੁਪਇਆ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਛੇਤੀ ਤੋਂ ਛੇਤੀ ਵੇਚਣੀ ਹੈ, ਐਮਰਜੈਂਸੀ ਲੋੜ ਪੈ ਗਈ ਤਾਂ ਕਰਕੇ ਅਸੀਂ ਵੇਚ ਰਹੇ ਹਾਂ। ਅਸੀਂ ਜਮਾਂ ਨਵੀਂ ਕੋਠੀ ਹੈ, ਹੁਣੇ ਮਾਲਕ ਨੇ ਸਾਰੀ ਤਿਆਰ ਕਰਵਾਈ ਹੈ, ਰੇਟ ਹੋਰ ਵੀ ਹੋ ਜਾਊਗਾ। ਗੱਲਬਾਤ ਆਪਾਂ ਪੂਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, 738000 ਪੂਰਾ 26173। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਪਿੰਡ ਸ਼ਹਿਰ ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਘਰ ਕੋਠੀ ਮਕਾਨ ਹੈ, ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋਆਂ ਆਪਣੇ ਨੰਬਰ ਤੇ ਭੇਜੋ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਕੁ ਰੇਟ ਵਾਸਤੇ ਤੁਸੀਂ ਕਹਿੰਦੇ ਰਹਿੰਦੇ ਹੋ, ਓਨੇ ਕੁ ਰੇਟ ਦੀ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਪਹੁੰਚੇ ਹਾਂ। ਪੂਰੀ ਵਧੀਆ ਸੋਹਣੀ ਕੋਠੀ ਹੈ। ਫਰੰਟ ਪਹਿਲਾਂ ਤੁਸੀਂ ਚੈੱਕ ਕਰੋ ਜੀ, ਉੱਪਰੋਂ ਤੁਸੀਂ ਚੈੱਕ ਕਰੋ। ਮਾਲਕ ਨੇ ਜਿਹੜੀ ਵੀਡੀਓ ਬਣਾ ਕੇ ਭੇਜੀ ਆ, ਸਾਰੀ ਵੀਡੀਓ ਬਹੁਤ ਵਧੀਆ ਬਣਾ ਕੇ ਭੇਜੀ ਆ ਜੀ। ਅੰਦਰ ਬਾਹਰ ਦੀ ਸਾਰੀ ਇਹਨਾਂ ਨੇ ਵੀਡੀਓ ਬਹੁਤ ਸਹੀ ਢੰਗ ਨਾਲ ਬਣਾਈ ਆ। ਬਾਕੀ ਤੁਸੀਂ ਪਹਿਲਾਂ ਤਾਂ ਬਾਹਰੋਂ ਚੈੱਕ ਕਰ ਲਓ ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਮੇਨ ਗੇਟ ਤੁਸੀਂ ਚੈੱਕ ਕਰ ਲਓ, ਪੂਰਾ ਵੱਡਾ ਪੂਰਾ ਵਧੀਆ ਮੇਨ ਗੇਟ ਆਪਾਂ ਨੂੰ ਮਿਲ ਜੂਗਾ। ਬਾਕੀ ਕੋਠੀ ਦੀ ਜਿਹੜੀ ਕੁਰਸੀ ਆ, ਕਾਫੀ ਗਲੀ ਤੋਂ ਉੱਚੀ ਚੱਕ ਕੇ ਇਹਨਾਂ ਨੇ ਪਾਈ ਹੋਈ ਹੈ। ਬਾਕੀ ਤੁਸੀਂ 10 ਤੋਂ 15 ਲੱਖ ਦੀ ਡਿਮਾਂਡ ਦੇ ਵਿੱਚ ਕੋਠੀ ਕਹਿੰਦੇ ਸੀਗੇ, ਲੈ ਕੇ ਆਪਾਂ ਤੁਹਾਡੇ ਤੱਕ ਪਹੁੰਚੇ ਅੱਜ। ਸਿਰਫ 12 ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਆ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਮਾਨਤਾਨ ਕਰ ਦਾਂਗੇ। ਮਾਲਕ ਨੂੰ ਪੈਸਿਆਂ ਦੀ ਮਜਬੂਰੀ ਹੈ ਜੀ, ਐਮਰਜੈਂਸੀ ਲੋੜ ਕਰਕੇ ਕੋਠੀ ਹੈ ਜਿਹੜੀ ਇਹ ਸੇਲ ਕਰਨੀ ਪੈ ਰਹੀ ਹੈ ਜੀ। ਸਾਰਾ ਕੰਮ ਇਹਨਾਂ ਨੇ ਜਿੰਨਾ ਵੀ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ ਜੀ। ਗੱਲ ਕਰੀਏ ਆਪਾਂ ਲਾਈਟਿੰਗ ਦੇ ਕੰਮ ਦੀ, ਤਾਂ ਲਾਈਟ ਦਾ ਕੰਮ ਵਧੀਆ ਕਰਵਾਇਆ ਹੋਇਆ ਤੇ ਫਰਸ਼ ਵਧੀਆ ਲੱਗਿਆ ਹੋਇਆ ਜੀ। ਕਈ ਥਾਵਾਂ ਤੇ ਇਹਨਾਂ ਨੇ ਟਾਈਲਸ ਲਵਾਈਆਂ ਹੋਈਆਂ, ਜਿਵੇਂ ਕਿ ਤੁਸੀਂ ਚੈੱਕ ਕਰ ਰਹੇ ਹੋ ਜੀ। ਬਾਹਰਲੀ ਸਾਈਡ ਜਿੱਥੇ ਆਪਾਂ ਪਹਿਲਾਂ ਖੜੇ ਸੀਗੇ, ਉੱਥੇ ਸੀਮੈਂਟਡ ਫਰਸ਼ ਆਪਾਂ ਨੂੰ ਮਿਲੂਗਾ। ਰੰਗ ਦਾ ਸਾਰਾ ਕੰਮ ਕਰਵਾ ਰੱਖਿਆ ਬਾਹਰ ਤੋਂ ਲੈ ਕੇ ਅੰਦਰ ਤੱਕ, ਤੇ ਕੰਮ ਵਧੀਆ ਇਹਨਾਂ ਨੇ ਕਰਵਾ ਰੱਖਿਆ ਸੀ। ਬਾਕੀ ਤੁਸੀਂ ਵੀਡੀਓ ਚੈੱਕ ਕਰ ਰਹੇ ਹੋ ਜੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਜੋੜੀਆਂ ਦਾ ਕੰਮ ਵਧੀਆ ਹੋਇਆ, ਲੱਕੜ ਦੀਆਂ ਵਧੀਆ ਜੋੜੀਆਂ ਲੱਗੀਆਂ ਹੋਈਆਂ ਤੇ ਜੋੜੀਆਂ ਦੇ ਵਿੱਚ ਜੋ ਵੀ ਹੈਂਡਲ, ਜੋ ਵੀ ਕਬਜ਼ੇ, ਜੋ ਵੀ ਲੋਕ ਵਗੈਰਾ ਲੱਗੇ ਹੋਏ ਨੇ, ਵਧੀਆ ਲੱਗੇ ਹੋਏ ਨੇ। ਸਾਰਾ ਕੰਮ ਜਿੰਨਾ ਹੋਇਆ ਜੋੜੀਆਂ ਦਾ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ ਜੀ। ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਵੀਡੀਓ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਬਾਥਰੂਮ ਤੁਸੀਂ ਚੈੱਕ ਕਰੋ ਜੀ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਥਰੂਮ 'ਚ ਟਾਈਲਾਂ ਦਾ ਟੋਟਲ ਕੰਮ ਹੋਇਆ ਸੀ ਤੇ ਤੁਸੀਂ ਆਪ ਹੀ ਚੈੱਕ ਕਰੋ, ਸਟੈਂਡਿੰਗ ਸ਼ੀਟ ਲੱਗੀ ਹੋਈ ਹੈ, ਟੂਟੀਆਂ ਦਾ ਜੋ ਵੀ ਕੰਮ ਹੋਇਆ ਮਾਲਕ ਨੇ ਵਧੀਆ ਕਰਵਾਇਆ ਹੋਇਆ। ਵਧੀਆ ਘਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਸੀ, ਰੇਟ ਵੀ ਵਧੀਆ ਘੱਟ ਹੈ। ਬਾਕੀ 10-12 ਲੱਖ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਸੀ, ਆਪਾਂ ਨੂੰ ਬਣਿਆ ਬਣਾਇਆ ਘਰ ਉਹ ਵੀ ਵਧੀਆ ਮਿਲ ਰਿਹਾ ਸੀ। ਕੋਈ ਖਰੀਦਣ ਦਾ ਹੋਵੇ ਚਾਹਵਾਨ ਤਾਂ ਪੂਰੀ ਦੀ ਪੂਰੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ ਸੀ। ਬਾਕੀ ਰਸੋਈ ਵਧੀਆ ਬਣੀ ਹੋਈ ਹੈ, ਰਸੋਈ ਦੇ ਵਿੱਚ ਫਰਸ਼ ਤੁਸੀਂ ਚੈੱਕ ਕਰੋ, ਵਧੀਆ ਆਪਾਂ ਨੂੰ ਮਿਲ ਜੂਗਾ।
ਤੇ ਰਸੋਈ ਤੁਸੀਂ ਚੈੱਕ ਕਰੋ, ਕੋਈ ਐਦਾਂ ਨਹੀਂ ਹੈਗਾ ਵੀ ਛੋਟੀ ਜੀ ਆਪਾਂ ਨੂੰ ਮਿਲੂਗੀ। ਠੀਕ ਹੈ ਜੀ, ਮੀਡੀਅਮ ਸਾਈਜ਼ ਹੈ, ਜ਼ਿਆਦਾ ਛੋਟੀ ਵੀ ਨਹੀਂ ਤੇ ਜ਼ਿਆਦਾ ਵੱਡੀ ਵੀ ਨਹੀਂ। ਠੀਕ ਹੈ ਜੀ, ਬਾਕੀ ਤੁਸੀਂ ਵੀਡੀਓ 'ਚ ਚੈੱਕ ਕਰ ਹੀ ਰਹੇ ਹੋ ਜੀ। ਤੇ ਟੂਟੀਆਂ ਦਾ ਕੰਮ ਦੇਖੋ ਜੀ, ਸਿੰਕ ਵਗੈਰਾ ਆਪਾਂ ਨੂੰ ਵਧੀਆ ਲੱਗਿਆ ਹੋਇਆ ਮਿਲ ਜੂਗਾ। ਬਾਕੀ ਲੋਬੀ ਏਰੀਆ ਵਧੀਆ ਮਿਲ ਜੂਗਾ ਤੇ ਜਿਹੜੇ ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, ਤੁਸੀਂ ਆਪ ਹੀ ਚੈੱਕ ਕਰੋ ਜੀ, ਖੁੱਲੇ ਡੁੱਲੇ ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਕੋਈ ਇਦਾਂ ਨਹੀਂ ਹੈਗਾ ਜੀ ਵੀ ਛੋਟੇ ਛੋਟੇ ਜਿਹੇ ਕਮਰੇ ਆ। ਕਈ ਆਪਣੇ ਕੋਲੇ ਘਰ ਆਉਂਦੇ ਰਹਿੰਦੇ ਆ ਜੀ ਜਿਨ੍ਹਾਂ ਦੇ ਵਿੱਚ ਮਤਲਬ ਕਿ ਕਮਰੇ ਜਮਾਂ ਹੀ ਛੋਟੇ ਛੋਟੇ ਬਣੇ ਹੁੰਦੇ ਆ ਜੀ। ਚਲੋ ਉਹ ਤਾਂ ਜਗ੍ਹਾ ਦੇ ਹਿਸਾਬ ਨਾਲ ਬਣੇ ਹੁੰਦੇ ਆ ਜੀ। ਇਸ ਘਰ ਦੇ ਵਿੱਚ ਕਮਰੇ ਤੇ ਹਰ ਚੀਜ਼ ਖੁੱਲੀ ਡੁੱਲੀ ਆਪਾਂ ਨੂੰ ਮਿਲੂਗੀ। ਬਾਕੀ ਜੇ ਆਪਾਂ ਜਗ੍ਹਾ ਦੀ ਟੋਟਲ ਗੱਲ ਕਰੀਏ ਤਾਂ 4 ਮਰਲੇ ਥਾਂ ਮਾਲਕ ਨੇ ਦੱਸੀ ਹੈ, 4 ਮਰਲੇ ਥਾਂ ਸੀ ਤੇ 12 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਹਿ ਕੇ ਰੇਟ ਮੁਕਾਇਆ ਜਾਊਗਾ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਸਾਰਾ ਕੁਝ ਤੁਹਾਨੂੰ ਮੈਂ ਦੱਸ ਦਿਆਂ ਜੀ। ਇਹਨਾਂ ਦਾ ਜਿਹੜਾ ਖਾਸ ਪਿੰਡ ਹੈ ਰਸੂਲਪੁਰ ਬ੍ਰਾਹਮਣ ਹੈ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਨੀਅਰ ਰੋਡ ਲੱਗਦਾ ਕਿਸ਼ਨਗੜ੍ਹ, ਕਾਲਾ ਬੱਕਰਾ, ਕਰਤਾਰਪੁਰ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ, ਖਾਸ ਪਿੰਡ ਰਸੂਲਪੁਰਾ ਬ੍ਰਾਹਮਣ ਹੈ ਜੀ। ਤੇ 12 ਕੁ ਲੱਖ ਰੁਪਈਆ ਮਾਲਕ ਨੇ ਰੇਟ ਮੰਗਿਆ ਗਾ। ਗਲੀ ਤੁਸੀਂ ਚੈੱਕ ਕਰ ਹੀ ਲਈ ਸੀਗੀ ਤੇ ਰੇਟ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਦੇਖਣ ਨੂੰ ਮਿਲ ਗਿਆ ਹੋਊਗਾ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਤੇ, ਤੇ ਪੌੜੀਆਂ ਦੇ ਥੱਲੇ ਵੀ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲੂਗੀ, ਜਿਵੇਂ ਕਿ ਤੁਸੀਂ ਦੇਖਿਆ ਸੀਗਾ ਇਨਵਰਟਰ ਵਗੈਰਾ ਰੱਖਿਆ ਹੋਇਆ ਸੀਗਾ। ਬਾਕੀ ਆਪਾਂ ਉੱਤੇ ਪਹੁੰਚ ਗਏ, ਤੁਸੀਂ ਚੈੱਕ ਕਰੋ ਜੀ, ਉੱਤੇ ਵੀ ਆਪਾਂ ਨੂੰ ਛੱਤ ਜਿਹੜੀ ਮਿਲੂਗੀ ਖੁੱਲੀ ਡੁੱਲੀ ਦੇਖਣ ਨੂੰ ਮਿਲੂਗੀ ਤੇ ਸਾਰੀ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਹੈ। ਤੇ ਬਾਥਰੂਮ ਵਗੈਰਾ ਉੱਤੇ ਵੀ ਆਪਾਂ ਨੂੰ ਮਿਲ ਜੂਗਾ। ਬਾਕੀ ਪਾਣੀ ਦੀ ਸਪਲਾਈ ਉੱਤੇ ਤਾਂ ਆਪਾਂ ਨੂੰ ਮਿਲਣੀ ਸੀਗੀ, ਵਧੀਆ ਪਾਣੀ ਹੈ ਜੀ, ਵਧੀਆ ਉੱਪਰ ਦਾ ਬਾਥਰੂਮ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਰਹੇ ਹੋ ਜੀ। ਤੇ ਕੰਮ ਸਾਰਾ ਮਾਲਕ ਨੇ ਲਗਭਗ ਕਰਵਾਈ ਰੱਖਿਆ ਸੀ, ਜੋੜੀਆਂ ਦਾ ਜੋ ਵੀ ਕੰਮ ਹੁੰਦਾ, ਲਾਈਟਿੰਗ ਦਾ, ਪਾਣੀ ਦੀ ਸਪਲਾਈ ਦਾ। ਬਾਕੀ ਆਪਾਂ ਹੁਣ ਉੱਤੇ ਖੜੇ ਹਾਂ ਜੀ। ਉੱਪਰ ਦੀ ਜੇ ਗੱਲਬਾਤ ਕਰੀਏ ਤਾਂ ਉੱਪਰ ਵੀ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲ ਜੂਗਾ, ਬਾਥਰੂਮ ਦੇਖਣ ਨੂੰ ਮਿਲ ਜੂਗਾ। ਸਾਰੀ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਗੱਲਬਾਤ ਆਪਾਂ ਕਰ ਰਹੇ ਹਾਂ ਤੇ ਸਾਰਾ ਕੁਝ ਤੁਸੀਂ ਦੇਖ ਵੀ ਰਹੇ ਹੋ ਜੀ। ਉੱਪਰ ਦਾ ਕਮਰਾ ਚੈੱਕ ਕਰ ਲਓ ਤੇ ਛੱਤ ਦੇਖ ਲਓ, ਆਸੇ-ਪਾਸੇ ਦਾ ਮਾਹੌਲ ਦੇਖ ਲਓ ਜੀ। ਤੇ ਆਸੇ-ਪਾਸੇ ਦੀ ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਆਸੇ-ਪਾਸੇ ਆਪਾਂ ਨੂੰ ਘਰ, ਕੋਠੀਆਂ, ਮਕਾਨ ਮਿਲ ਜਾਣਗੇ ਜੀ। ਕੋਈ ਐਦਾਂ ਨਹੀਂ ਹੈਗਾ ਵੀ ਇਕੱਲੀ ਜੀ ਕੋਠੀ ਜਾਂ ਇਕੱਲਾ ਜਿਹਾ ਆਪਾਂ ਨੂੰ ਘਰ ਮਿਲੂਗਾ। ਪੂਰੇ ਰਿਹਾਇਸ਼ੀ ਏਰੀਏ ਦੇ ਵਿੱਚ ਆਪਾਂ ਇਹ ਕੋਠੀ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, ਰਸੂਲਪੁਰਾ ਬ੍ਰਾਹਮਣਾ ਜੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ।
ਤੇ ਬਾਕੀ ਰੇਟ ਬਹਿ ਕੇ ਮਾਲਕ ਨਾਲ ਮੁਕਾ ਲਿਓ। ਤੇ ਆਪਾਂ ਗੱਲ ਕਰੀਏ ਮਾਲਕ ਦੇ ਮੋਬਾਈਲ ਨੰਬਰ ਦੀ, 9781162907, 9781162907 ਇਹ ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੋਈ ਤਾਂ ਮਾਲਕ ਨਾਲ ਬਹਿ ਕੇ ਆਪ ਤੁਸੀਂ ਕਰ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਸੀਂ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਆਪਣਾ 7380 ਪੂਰਾ 26173। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਹੁੰਦਾ, ਫ੍ਰੀ 'ਚ ਆਪਣਾ ਸਾਰਾ ਕੰਮ ਹੈ। ਬਸ ਤੁਸੀਂ ਭੇਜ ਦਿਆ ਕਰੋ। ਵੀਡੀਓ ਜਿਹੜੀ ਬਣਾਉਣੀ ਹੈ ਜੀ ਵਧੀਆ ਬਣਾਉਣੀ ਹੈ, ਪ੍ਰੋਪਰ ਬਣਾਉਣੀ ਹੈ। ਮੋਬਾਈਲ ਨੂੰ ਜ਼ਿਆਦਾ ਹਿੱਲਣ ਨਾ ਦਿਆ ਕਰੋ, ਆਰਾਮ ਨਾਲ ਵੀਡੀਓ ਬਣਾਇਆ ਕਰੋ ਤੇ ਆਪਣੇ ਕੋਲੇ ਭੇਜ ਦਿਓ। ਤੇ ਕੋਈ ਗੱਲਬਾਤ ਕਰਨੀ ਹੋਊਗੀ ਜਾਂ ਕੋਈ ਕਮੀ ਪੇਸ਼ੀ ਰਹਿੰਦੀ ਹੋਈ, ਵੀਡੀਓ 'ਚ ਕਮੀ ਪੇਸ਼ੀ ਰਹਿੰਦੀ ਹੋਈ ਜਾਂ ਕੁਝ ਪੁੱਛਣਾ ਹੋਵੇ ਤਾਂ ਤੁਹਾਨੂੰ ਆਪਣੇ ਆਪ ਮੈਂ ਫੋਨ ਕਰ ਲਵਾਂਗਾ ਜੀ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ, ਹਰ ਰੋਜ਼ ਹਰ ਵੀਡੀਓ ਨੂੰ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਚੈਨਲ ਨੂੰ, ਵੀਡੀਓ ਨੂੰ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੰਨੇ ਕੁ ਰੇਟ ਤੱਕ ਆਪਾਂ ਘਰ, ਕੋਠੀ, ਮਕਾਨ ਕਿੱਥੋਂ ਲੈ ਕੇ ਪਹੁੰਚੀਏ, ਕਰੋ ਕਮੈਂਟ। ਇੰਨੇ ਮੈਂ ਉਡੀਕ ਕਰਦਾ ਤੁਹਾਡੇ ਕਮੈਂਟਾਂ ਦੀ ਤੇ ਉਸ ਹਿਸਾਬ ਨਾਲ ਅਗਲੀ ਵੀਡੀਓ 'ਚ ਆਪਾਂ ਲੈ ਕੇ ਪਹੁੰਚ ਜਾਂਗੇ। ਬਾਕੀ ਐਡ ਕਰਵਾਉਣੀ ਹੈ ਭੇਜੋ ਜੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਹਾਲੇ ਤੱਕ Subscribe ਨਹੀਂ ਕੀਤਾ, ਜਿੰਨੀਆਂ ਮੇਰੀਆਂ ਭੈਣਾਂ, ਮੇਰੇ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਚੈੱਕ ਕਰ ਲਿਓ, Subscribe ਨਹੀਂ ਕੀਤਾ ਕਰ ਦਿਓ ਜ਼ਰੂਰ ਜੀ।